ਨਕਲੀ ਦੇਸੀ ਘਿਓ, ਨਕਲੀ ਦੁੱਧ, ਨਕਲੀ ਪਨੀਰ, ਇਸ ਤਰ੍ਹਾਂ ਦੁੱਧ ਤੋਂ ਬਣੇ ਹੋਰ ਕਿੰਨੇ ਹੀ ਪਦਾਰਥ, ਚਾਹੇ ਉਹ ਮਠਿਆਈਆਂ ਦੇ ਰੂਪ 'ਚ ਕਿਉਂ ਨਾ ਹੋਣ, ਪੰਜਾਬ ਦੇ ਵਿੱਚ ਸ਼ਰੇਆਮ ਵਿਕਰੀ ਹੋ ਰਹੀ ਹੈ ਔਰ ਇਸ ਗੱਲ ਦੀ ਪੁਸ਼ਟੀ ਖੁਦ ਸਰਕਾਰੀ ਰਿਪੋਰਟਾਂ ਕਰਦੀਆਂ ਨੇ। ਪੰਜਾਬ ਦੇ ਵਿੱਚ ਨਕਲੀ ਦੁੱਧ ਵਿਕਣ ਦੀ ਗੱਲ ਅੱਜ ਦੀ ਪ੍ਰਚਲਿਤ ਨਹੀਂ ਹੈ। ਆਮ ਤੌਰ ਦੇ ਉੱਤੇ ਇਹ ਵੀ ਸ਼ੰਕੇ ਪੈਦਾ ਹੁੰਦੇ ਨੇ, ਖਾਸ ਕਰਕੇ ਦਿਹਾਤੀ ਖੇਤਰ ਵਿੱਚ ਤਾਂ ਫਿਰ ਵੀ ਕਿਤੇ ਨਾ ਕਿਤੇ ਲੋਕ ਪਸ਼ੂ ਪਾਲਣ ਦਾ ਧੰਦਾ ਕਰ ਰਹੇ ਨੇ, ਇਸੇ ਕਰਕੇ ਉੱਥੇ ਫਿਰ ਵੀ ਤਸੱਲੀ ਹੁੰਦੀ ਹੈ ਕਿ ਦੁੱਧ ਦਾ ਜਿਹੜਾ ਸੇਵਨ ਕੀਤਾ ਜਾ ਰਿਹਾ ਕਿ ਕਿਤੇ ਠੀਕ ਤੇ ਸ਼ੁੱਧ ਮਿਲਦਾ ਹੈ। ਪਰ ਸ਼ਹਿਰਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਵੱਡੀ ਆਬਾਦੀ ਹੋ ਗਈ ਹੈ ਪੰਜਾਬ ਦੇ ਅੰਦਰ, ਜਿੱਥੇ ਪੈਕਟ ਬੰਦ ਦੁੱਧ ਦਾ ਸੇਵਨ ਕੀਤਾ ਜਾਂਦਾ ਹੈ ਔਰ ਇੱਥੋਂ ਤੱਕ ਕਿ ਜਿਹੜੇ ਪੈਕਟ ਬੰਦ ਦੁੱਧ ਦਾ ਵੇਚਣ ਵਾਲੇ ਨੇ, ਜਦੋਂ ਉਸ ਦੀ ਮਿਆਦ ਵੀ ਪਈ ਹੁੰਦੀ ਹੈ, ਇਸ ਦੇ ਬਾਵਜੂਦ ਜਦੋਂ ਦੁੱਧ ਪੈਕਟਾਂ 'ਚ ਪਿਆ ਪਿਆ ਖਰਾਬ ਹੋ ਜਾਂਦਾ ਹੈ, ਤਾਂ ਇਸ ਤਰ੍ਹਾਂ ਦੇ ਦੁੱਧ ਦਾ ਜਦੋਂ ਸੇਵਨ ਹੁੰਦਾ ਹੈ ਤਾਂ ਲੋਕਾਂ ਦੀ ਸਿਹਤ ਨਾਲ ਕਿੰਨਾ ਖਿਲਵਾੜ ਹੁੰਦਾ ਹੋਵੇਗਾ। ਇਸ ਦੇ ਉੱਤੇ ਚੈੱਕ ਐਂਡ ਬੈਲੈਂਸ ਕਿਸ ਨੇ ਕਰਨਾ ਹੈ? ਸਰਕਾਰ ਨੇ, ਸਰਕਾਰ ਦੇ ਸਿਹਤ ਮਹਿਕਮੇ ਨੇ, ਸੈਂਪਲ ਭਰਨ ਵਾਲਿਆਂ ਨੇ। ਹੁਣ ਸਰਕਾਰ ਨੇ ਜਦੋਂ ਸੈਂਪਲ ਇਸ ਤੇ ਭਰੇ ਨੇ ਔਰ ਪਿਛਲੇ ਦੋਹਾਂ ਤਿੰਨਾਂ ਸਾਲਾਂ ਦੀ ਕਹਾਣੀ ਹੋਰ ਵੀ ਜ਼ਿਆਦਾ ਭਿਆਨਕ ਹੋ ਗਈ ਹੈ। ਕਿੰਨੇ ਸੈਂਪਲ ਫੇਲ ਹੋਏ ਨੇ, ਕਿੰਨੇ ਨਹੀਂ ਹੋਏ, ਇਸ ਦੀ ਇੱਕ ਖਾਸ ਰਿਪੋਰਟ ਜਿਹੜੀ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਹਵਾਲੇ ਨਾਲ ਹੀ ਸਾਹਮਣੇ ਆਈ ਹੈ, ਅਖਬਾਰਾਂ ਦੀਆਂ ਸੁਰਖੀਆਂ ਬਣ ਗਈ ਹੈ ਕਿ ਨਕਲੀ ਦੁੱਧ ਪੰਜਾਬ 'ਚ ਵਿਕਣਾ ਕਦੋਂ ਬੰਦ ਹੋਵੇਗਾ। ਕੀ ਜਿੰਨੀ ਦੁੱਧ ਦੀ ਪੈਦਾਵਾਰ ਹੈ ਉਨੀ ਹੀ ਖਪਤ ਹੈ ਜਾਂ ਖਪਤ ਵੱਧ ਹੈ ਪਰ ਪੈਦਾਵਾਰ ਘੱਟ ਹੈ? ਜੇਕਰ ਪੈਦਾਵਾਰ ਘੱਟ ਹੋਵੇ ਤੇ ਖਪਤ ਵੱਧ ਹੋਵੇ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਜਿਹੜੀ ਉੱਪਰਲੀ ਜਾਂ ਵਾਧੂ ਖਪਤ ਹੋਈ ਹੈ ਉਸ ਵਿੱਚ ਕਿੰਨੇ ਫੀਸਦੀ ਨਕਲੀ ਪਦਾਰਥਾਂ ਦੇ ਨਾਲ ਦੁੱਧ ਤਿਆਰ ਕੀਤਾ ਜਾਂਦਾ ਹੋਵੇਗਾ। ਖਾਸ ਕਰਕੇ ਜਦੋਂ ਵੀ ਕੋਈ ਤਿਉਹਾਰਾਂ ਦਾ ਸੀਜ਼ਨ ਆਉਂਦਾ ਹੈ, ਤਿਉਹਾਰਾਂ ਦੇ ਮੌਕੇ ਕਿਸੇ ਵੀ ਖਾਸ ਮੌਕਿਆਂ ਦੇ ਉੱਤੇ ਮਠਿਆਈਆਂ ਦੇ ਰੂਪ ਦੇ ਵਿੱਚ ਵੀ ਜ਼ਹਿਰ ਵੰਡਿਆ ਜਾਂਦਾ ਹੈ, ਪਰ ਜ਼ਹਿਰ ਵੰਡਣ ਵਾਲਿਆਂ ਨੂੰ ਨਕੇਲ ਕਿਵੇਂ ਪਸੇ ਜਿਹੜੀ ਕਸੀ ਜਾਵੇ? ਹਰ ਵਾਰ ਦੀ ਤਰ੍ਹਾਂ ਜੇਕਰ ਚੇਤਾਵਨੀ ਦੇ ਕੇ ਛੱਡਿਆ ਜਾਵੇਗਾ ਕਿ ਕਾਰਵਾਈ ਕੀਤੀ ਜਾਵੇਗੀ, ਕਾਰਵਾਈ ਕਿਉਂ ਨਹੀਂ ਕੀਤੀ ਗਈ, ਇਸ ਸਵਾਲ ਦਾ ਜਵਾਬ ਕੌਣ ਦੇਵੇਗਾ? ਪੰਜਾਬੀ ਟ੍ਰਿਬਿਊਨ ਦੇ ਵਿੱਚ ਸੀਨੀਅਰ ਪੱਤਰਕਾਰ ਆਤਿਸ਼ ਗੁਪਤਾ ਦੀ ਰਿਪੋਰਟ ਹੈ, ਜਿਸ ਦੇ ਵਿੱਚ ਡਾਕਟਰ ਬਲਬੀਰ ਸਿੰਘ ਦਾ ਬਿਆਨ ਵੀ ਸਾਹਮਣੇ ਆਇਆ, ਜਿਸ ਵਿੱਚ ਉਹਨਾਂ ਨੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਹੋਇਆਂ ਨਕਲੀ ਦੁੱਧ ਪਨੀਰ ਨੂੰ ਲੈ ਕੇ ਤੇ ਸੈਂਪਲ ਜਿਹੜੇ ਫੇਲ ਹੋਏ ਨੇ ਅਜਿਹੇ ਵੇਰਵਿਆਂ ਦੇ ਬਾਰੇ ਵੀ ਗੱਲਬਾਤ ਕੀਤੀ ਹੈ, ਜਿਸ ਵਿੱਚ ਇਹ ਸਾਹਮਣੇ ਆਇਆ ਕਿ ਪੰਜਾਬ 'ਚ ਦੇਸੀ ਘਿਓ ਹੋਵੇ, ਪਨੀਰ ਹੋਵੇ ਜਾਂ ਫਿਰ ਦੁੱਧ ਹੋਵੇ, ਇਸ ਦਾ ਇੱਕ ਗੋਰਖ ਧੰਦਾ ਚੱਲਦਾ ਹੈ। ਇਹ ਵੱਡੇ ਪੱਧਰ ਦੇ ਉੱਤੇ ਇੱਕ ਮਿਲਾਵਟਖੋਰੀ ਦਾ ਦੌਰ ਸ਼ੁਰੂ ਤੋਂ ਰਿਹਾ ਹੈ। ਪਰ ਇਸ ਮਾਮਲੇ ਦੇ ਵਿੱਚ ਪੰਜਾਬ ਪਨੀਰ ਵਿੱਚ ਪਨੀਰ ਹੋਵੇ, ਦੇਸੀ ਘਿਓ ਹੋਵੇ, ਮਸਾਲੇ ਹੋਣ, ਫਲ, ਸਬਜ਼ੀਆਂ, ਮਠਿਆਈਆਂ, ਖੋਆ ਤੇ ਹੋਰਨਾਂ ਦੇ ਵਿੱਚ ਵਸਤੂਆਂ ਦੇ ਵਿੱਚ ਵੱਡੇ ਪੱਧਰ ਤੇ ਮਿਲਾਵਟਖੋਰੀ ਪਾਈ ਜਾ ਰਹੀ ਹੈ। ਇਸ ਮਿਲਾਵਟਖੋਰੀ ਨੂੰ ਰੋਕਣ ਲਈ ਸਰਕਾਰ ਵੱਲੋਂ ਦਾਅਵਾ ਤਾਂ ਕੀਤਾ ਜਾਂਦਾ ਹੈ ਕਿ ਸੂਬੇ ਭਰ ਵਿੱਚ ਸਖਤੀ ਵਰਤੀ ਜਾ ਰਹੀ ਹੈ, ਪਰ ਉਹ ਸਖਤੀ ਜੇਕਰ ਵਰਤੀ ਜਾ ਰਹੀ ਹੈ ਫਿਰ ਵੀ ਵੱਡੇ ਪੱਧਰ ਤੇ ਸੈਂਪਲ ਫੇਲ ਕਿਉਂ ਹੋ ਜਾਂਦੇ ਨੇ? ਇਸ ਦੇ ਬਾਰੇ ਜਵਾਬਦੇਹੀ ਕੌਣ ਤੈਅ ਕਰੇਗਾ? ਸਰਕਾਰ ਵੱਲੋਂ ਚਲਾਈ ਗਈ ਇੱਕ ਮੁਹਿੰਮ ਵਿੱਚ ਸਾਹਮਣੇ ਆਇਆ ਹੈ ਕਿ ਸੂਬੇ ਵਿੱਚ ਪਨੀਰ, ਦੇਸੀ ਘਿਓ ਤੇ ਦੁੱਧ ਵਿੱਚ ਸਭ ਤੋਂ ਵੱਧ ਮਿਲਾਵਟਖੋਰੀ ਹੋਈ ਹੈ। ਵਿਭਾਗ ਵੱਲੋਂ ਪਿਛਲੇ ਤਿੰਨ ਸਾਲਾਂ ਦੌਰਾਨ ਸੂਬੇ ਵਿੱਚੋਂ ਪਨੀਰ ਦੇ ਤੇਈ ਸੌ ਚਾਲੀ ਸੈਂਪਲ ਲਏ ਗਏ, ਜਿਸ ਵਿੱਚੋਂ ਇੱਕ ਹਜ਼ਾਰ ਸਤਾਈ ਸੈਂਪਲ ਫੇਲ ਹੋ ਗਏ।
ਜਿਸ ਵਿੱਚੋਂ ਇੱਕ ਸੌ ਛਿਆਹਠ ਸੈਂਪਲ ਸਿਹਤ ਲਈ ਵਧੇਰੇ ਘਾਤਕ ਸਾਬਤ ਹੋਏ। ਹੁਣ ਜਿਹੜੇ ਸੈਂਪਲ ਫੇਲ ਹੋਏ ਨੇ ਤੇ ਉਸੇ ਸੈਂਪਲ ਜਿਸ ਵਿੱਚੋਂ ਲਿਆ ਗਿਆ ਸੈਂਪਲ, ਉਹ ਕਿੰਨੀ ਥਾਂ ਦੇ ਉੱਤੇ ਦੁੱਧ ਦੀ ਵਿਕਰੀ ਹੋ ਗਈ ਹੋਵੇਗੀ, ਕਿੰਨੇ ਲੋਕਾਂ ਨੇ ਸੇਵਨ ਕੀਤਾ ਹੋਣਾ ਔਰ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ ਲੋਕ, ਕੈਂਸਰ ਵਰਗੀਆਂ ਬਿਮਾਰੀਆਂ ਵੀ ਲੱਗਦੀਆਂ ਨੇ ਲਗਾਤਾਰ ਮਿਲਾਵਟੀ ਤੇ ਨਕਲੀ ਦੁੱਧ ਜਾਂ ਦੁੱਧ ਤੋਂ ਬਣੇ ਪਦਾਰਥਾਂ ਦਾ ਸੇਵਨ ਕਰਨ ਦੇ ਨਾਲ ਲੋਕਾਂ ਨੂੰ ਹੋਰ ਕਈ ਮੁਸੀਬਤਾਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਇਸ ਤੋਂ ਇਲਾਵਾ ਦੇਸੀ ਘਿਓ ਦੇ ਗਿਆਰਾਂ ਸੌ ਸੱਠ ਸੈਂਪਲਾਂ ਵਿੱਚੋਂ ਇੱਕ ਸੌ ਤਰਾਸੀ ਤੇ ਦੁੱਧ ਦੇ ਪੱਚੀ ਸੌ ਉਨਾਹਠ ਸੈਂਪਲਾਂ ਵਿੱਚੋਂ ਸੱਤ ਸੌ ਸੈਂਪਲ ਫੇਲ ਹੋਏ। ਵੱਡੇ ਪੱਧਰ ਦੇ ਉੱਤੇ ਸੈਂਪਲ ਫੇਲ ਹੋਣਾ ਇੱਕ ਗੱਲ ਦੀ ਤਸਦੀਕ ਕਰ ਰਿਹਾ ਹੈ, ਪੁਸ਼ਟੀ ਕਰ ਰਿਹਾ ਹੈ ਕਿ ਹਾਲੇ ਵੀ ਇਸ ਸਰਕਾਰ ਦੇ ਵਿੱਚ ਵੀ ਮਿਲਾਵਟਖੋਰੀ ਦਾ ਦੌਰ ਜਾਰੀ ਹੈ। ਦੇਸੀ ਘਿਓ ਦੇ ਇੱਕ ਸੌ ਚੌਦਾਂ ਤੇ ਦੁੱਧ ਦੇ ਗਿਆਰਾਂ ਸੈਂਪਲ ਸਿਹਤ ਲਈ ਘਾਤਕ ਸਾਬਤ ਹੋਏ। ਇਸ ਤਰ੍ਹਾਂ ਮਸਾਲਿਆਂ ਦੇ ਸੱਤ ਸੌ ਉਨੱਤੀ ਸੈਂਪਲ ਵਿੱਚੋਂ ਚੁਰਾਨਵੇਂ ਤੇ ਮਠਿਆਈ ਤੇ ਹੋਰਨਾਂ ਖਾਦ ਪਦਾਰਥਾਂ ਦੇ ਸਤਾਰਾਂ ਸੌ ਛਿਹੱਤਰ ਸੈਂਪਲਾਂ ਵਿੱਚੋਂ ਇੱਕ ਸੌ ਛਿਆਲੀ ਸੈਂਪਲ ਵੀ ਫੇਲ ਹੋਏ। ਇਸ ਗੱਲ ਦਾ ਪ੍ਰਗਟਾਵਾ ਖੁਦ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸਰਕਾਰ ਵੱਲੋਂ ਮਿਲਾਵਟਖੋਰੀ ਕਰਨ ਵਾਲਿਆਂ ਵਿਰੁੱਧ ਕੇਸ ਦਰਜ ਕਰਕੇ ਸਖਤ ਕਾਰਵਾਈ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪਿਛਲੇ ਤਿੰਨਾਂ ਸਾਲਾਂ ਵਿੱਚ ਪਨੀਰ ਵਿੱਚ ਮਿਲਾਵਟਖੋਰੀ ਕਰਨ ਦੇ ਪੰਜ ਸੌ ਉਨਾਨਵੇਂ, ਦੇਸੀ ਘਿਓ ਦੇ ਤਿਹੱਤਰ ਤੇ ਦੁੱਧ ਦੇ ਚਾਰ ਸੌ ਸਤਾਹਠ, ਮਸਾਲਿਆਂ ਦੇ ਵਿੱਚ ਮਿਲਾਵਟਖੋਰ ਕਰਨ ਵਾਲਿਆਂ ਦੇ ਜਿਹੜੇ ਇਕਹੱਤਰ ਕੇਸ ਦਰਜ ਕੀਤੇ ਗਏ ਨੇ। ਉਹਨਾਂ ਕਿਹਾ ਕਿ ਅਦਾਲਤ ਨੇ ਪਿਛਲੇ ਪੰਜ ਸਾਲਾਂ ਵਿੱਚ ਮਿਲਾਵਟਖੋਰੀ ਦੇ ਇੱਕ ਸੌ ਪੰਤਾਲੀ ਮਾਮਲਿਆਂ ਵਿੱਚ ਛੇ ਮਹੀਨੇ ਤੱਕ ਦੀ ਕੈਦ ਅਤੇ ਜੁਰਮਾਨੇ ਦੀ ਸਜ਼ਾ ਵੀ ਸੁਣਾਈ ਹੈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਤਿਉਹਾਰਾਂ ਦੇ ਸੀਜ਼ਨ ਨੂੰ ਮੁੱਖ ਰੱਖਦਿਆਂ ਸ਼ਹਿਰਾਂ ਵਿੱਚ ਵੱਖ-ਵੱਖ ਥਾਵਾਂ ਤੇ ਸੈਂਪਲਿੰਗ ਕੀਤੀ ਜਾਵੇਗੀ। ਸਿਹਤ ਮੰਤਰੀ ਨੇ ਵੀ ਆਖਿਆ ਕਿ ਸਰਕਾਰ ਵੱਲੋਂ ਫੂਡ ਸੇਫਟੀ ਔਨ ਵੀਲਜ਼ ਪਹਿਲ ਕਦਮੀ ਤਹਿਤ ਮੋਬਾਈਲ ਫੂਡ ਟੈਸਟਿੰਗ ਵੈਨਾਂ ਨੂੰ ਵੀ ਹੁਣ ਸਾਰੇ ਜ਼ਿਲ੍ਹਿਆਂ ਤੱਕ ਪਹੁੰਚਾ ਦਿੱਤਾ ਗਿਆ ਹੈ। ਇਹਨਾਂ ਵੈਨਾਂ ਰਾਹੀਂ ਦੁੱਧ, ਪਨੀਰ, ਪਾਣੀ ਅਤੇ ਹੋਰ ਰੋਜ਼ਾਨਾ ਵਰਤੋਂ ਵਾਲੀਆਂ ਚੀਜ਼ਾਂ, ਜਿਸ ਵਿੱਚ ਭੋਜਨ ਦੇ ਕਈ ਪ੍ਰਮੁੱਖ ਸ਼੍ਰੇਣੀਆਂ ਵਿੱਚ ਮਿਲਾਵਟਖੋਰੀ ਦੀ ਜਾਂਚ ਨੂੰ ਲੈ ਕੇ ਪੜਤਾਲ ਕੀਤੀ ਜਾਏਗੀ। ਸਿਹਤ ਮੰਤਰੀ ਨੇ ਵੀ ਦੱਸਿਆ, ਦਾਅਵਾ ਕੀਤਾ ਕਿ ਸਰਕਾਰ ਨੇ ਤਿੰਨ ਸਾਲਾਂ ਵਿੱਚ ਤਰਵੰਜਾ ਸੌ ਗਿਆਰਾਂ ਕਿਲੋ ਪਨੀਰ, ਇਕਵੰਜਾ ਸੌ ਅਠਾਈ ਕਿਲੋ ਦੇਸੀ ਘਿਓ, ਚਾਰ ਹਜ਼ਾਰ ਕਿਲੋ ਦੁੱਧ ਅਤੇ ਪੱਚੀ ਸੌ ਅੱਸੀ ਕਿਲੋ ਮਠਿਆਈਆਂ ਤੇ ਹੋਰ ਖਾਣ ਵਾਲੇ ਪਦਾਰਥ ਵੀ ਜ਼ਬਤ ਕੀਤੇ ਨੇ। ਇਹ ਤਾਂ ਉਹ ਅੰਕੜੇ ਹੁੰਦੇ ਨੇ ਜਿਹੜੇ ਜ਼ਬਤ ਹੋ ਜਾਂਦੇ ਨੇ। ਇਸ ਤੋਂ ਇਲਾਵਾ ਚੋਰੀ ਚੋਰੀ ਕਿੰਨੀਆਂ ਹੀ ਚੀਜ਼ਾਂ ਬਾਜ਼ਾਰ ਦੇ ਵਿੱਚ ਵਿਕਰੀ ਦੇ ਰੂਪ ਦੇ ਵਿੱਚ ਲੋਕਾਂ ਤੱਕ ਘਰਾਂ 'ਚ ਪਹੁੰਚ ਜਾਂਦੀਆਂ ਨੇ, ਲੋਕਾਂ ਦੀ ਰਸੋਈ ਤੱਕ ਪਹੁੰਚ ਜਾਂਦੀਆਂ ਨੇ। ਇਹ ਕਿਵੇਂ ਰੁਕਣ ਪੂਰੀ ਤਰ੍ਹਾਂ ਮੁਕੰਮਲ ਜਾਂ ਮਿਲਾਵਟਖੋਰੀ ਦੀ ਕੋਈ ਹਿੰਮਤ ਹੀ ਨਾ ਕਰੇ, ਇਸ ਦੇ ਲਈ ਕਿਸ ਢੰਗ ਨਾਲ ਨਜਿੱਠਿਆ ਜਾਣਾ ਚਾਹੀਦਾ, ਜੋ ਖੁਦ ਸਰਕਾਰੀ ਰਿਪੋਰਟਾਂ ਦੇ ਜ਼ਰੀਏ ਇਹਨਾਂ ਫੇਲ ਹੋਏ ਸੈਂਪਲਾਂ ਦੀ ਜਾਣਕਾਰੀ ਦਿੱਤੀ ਗਈ ਹੈ ਔਰ ਨਾਲ ਦਾਅਵਾ ਕੀਤਾ ਗਿਆ ਕਿ ਕਿੰਨੇ ਲੋਕਾਂ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਗਈ।
ਜਿਹੜੇ ਤਾਂ ਪਰਦੇ ਦੇ ਪਿੱਛੇ ਕਿੰਨਾ ਕੁਝ ਵੇਚ ਜਾਂਦੇ ਨੇ ਮਿਲਾਵਟਖੋਰੀ ਦੇ ਨਾਂ ਦੇ ਉੱਤੇ, ਜ਼ਹਿਰ ਵੰਡ ਦਿੰਦੇ ਨੇ ਲੋਕਾਂ ਨੂੰ, ਉਹਨਾਂ ਨੂੰ ਕੌਣ ਰੋਕੇਗਾ ਜਾਂ ਰੁਕੇਗਾ ਕਿਵੇਂ ਸਿਲਸਿਲਾ? ਇਸ ਦੇ ਬਾਰੇ ਤੁਹਾਡਾ ਵੀ ਕੋਈ ਸੁਝਾਅ ਹੈ ਤਾਂ ਸੁਝਾਅ ਜ਼ਰੂਰ ਸਾਂਝਾ ਕਰਿਓ ਤਾਂ ਕਿ ਉਸ ਦੇ ਉੱਤੇ ਸਰਕਾਰ ਅਮਲ ਕਰੇ, ਪ੍ਰਸ਼ਾਸਨ ਅਮਲ ਕਰੇ ਔਰ ਲੋਕ ਨਕਲੀ ਦੇਸੀ ਘਿਓ, ਨਕਲੀ ਪਨੀਰ, ਨਕਲੀ ਦੁੱਧ ਤੇ ਹੋਰ ਅਜਿਹੇ ਕਈ ਪਦਾਰਥਾਂ ਤੋਂ ਬਚ ਸਕਣ, ਜਿਸ ਦੇ ਨਾਲ ਉਹ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ ਲਗਾਤਾਰ। ਮਿਲਾਵਟਖੋਰੀ ਦੇ ਧੰਦੇ ਨੂੰ ਰੋਕਿਆ ਕਿਵੇਂ ਜਾ ਸਕਦਾ ਹੈ? ਤੁਸੀਂ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।